ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਅੱਜ ਅਸੀਂ ਇੱਥੇ ਕੋਰਟ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਹਾਂ, ਛਾਉਣੀ 'ਚ। ਬਾਰਿਸ਼ ਦਾ ਮੌਸਮ ਸੀਗਾ, ਲੇਕਿਨ ਸਾਡੀ ਅੱਜ ਤਰੀਕ ਸੀ ਮਨਰੇਗਾ ਦੀ, ਜਿਹਦੇ ਵਿੱਚੋਂ ਲਗਭਗ 2 ਸਾਲ ਪਹਿਲੋਂ ਕੇਸ ਚੱਲਦਾ ਰਿਹਾ। ਤਾਂ ਜਿਹੜੀ ਪਹਿਲੀ ਪਾਰਟੀ ਹੁੰਦੀ ਆ ਮੁਲਾਜ਼ਮਾਂ ਦੀ, ਮਨਰੇਗਾ 'ਚ ਜਿੰਨੇ ਵੀ ਮੁਲਾਜ਼ਮ ਸੀਗੇ, ਉਹਨਾਂ ਦਾ ਕੰਮ ਜਿਹੜਾ ਹੈਗਾ ਜਾਂ ਨਹੀਂ ਹੋਇਆ, ਉਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ। ਲੇਕਿਨ ਦੂਸਰਾ ਨੰਬਰ ਹੁੰਦਾ ਹੈ ਮਦਈ ਨੇ ਲਿਖਿਆ ਕੀ ਆ, ਉਹ ਕੀ ਕਹਿਣਾ ਚਾਹੁੰਦਾ ਹੈ, ਮਦਈ ਕੀ ਕਹਿਣਾ ਚਾਹੁੰਦਾ ਹੈ। ਨੰਬਰ 1 ਹੁੰਦੀ ਪਾਰਟੀ, ਜਿਹੜਾ ਮੁਲਜ਼ਮ ਹੁੰਦਾ ਉਹਦੀ ਪਹਿਲੋਂ ਗਵਾਹੀ ਹੁੰਦੀ ਆ, ਜਿਹੜਾ ਮਦਈ ਹੁੰਦਾ ਉਹਦੀ ਬਾਅਦ ਚ ਗਵਾਹੀ ਹੁੰਦੀ ਆ। ਅੱਜ ਕਿੰਨੀ ਤਰੀਕ ਆ? ਅੱਜ 23 ਤਰੀਕ ਔਰ ਮਹੀਨਾ 8ਵਾਂ 2024 ਦੇ ਵਿੱਚ ਅਦਾਲਤ ਨੇ ਤਰੀਕ ਪਾਈ ਸੀ ਵੀ ਆਓ, ਜਿਹੜਾ ਤੁਸੀਂ ਕੇਸ ਲਾਇਆ ਉਹਦੇ ਬਾਰੇ ਪਿੰਡਾਂ 'ਚ ਕੀ ਕੀ ਮੁਸ਼ਕਲਾਂ ਹੈਗੀਆਂ ਤੁਹਾਡੀਆਂ, ਉਸ ਬਾਰੇ ਜਾਣਕਾਰੀ ਦਿਆ ਜੇ। ਲੇਕਿਨ ਅੱਜ ਕੁਝ ਗਵਾਹ ਆਏ ਸੀਗੇ, ਉਹਨਾਂ ਨੂੰ ਡਰ ਲੱਗਦਾ, ਉਹ ਭੱਜ ਗਏ ਆ। ਮੈਨੂੰ ਲੱਗਦਾ ਕਿ ਘਰੇ ਜਾ ਕੇ ਵੇਖ ਲੈਣ, ਸ਼ਾਇਦ ਉਹਨਾਂ ਦੇ ਕੱਪੜੇ ਵੀ ਬਾਥਰੂਮ ਨਾਲ ਗਿੱਲੇ ਹੋਏ ਹੋਣਗੇ। ਪਰ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਧੋਖਾ ਦੇਣਾ ਹੁੰਦਾ ਤਾਂ ਹੀ ਪਛਾਣਿਆ ਜਾਂਦਾ। ਵੈਸੇ ਆਹ ਦੋ ਬਿਰਾਦਰੀਆਂ ਜਿਹੜੀਆਂ ਹੈਗੀਆਂ, ਇਹ ਭਰੋਸੇਯੋਗ ਨਹੀਂ ਹੈ। ਔਰ ਲਗਭਗ 2000 ਬੰਦੇ ਦੇ ਵਿੱਚ ਇਹਨਾਂ ਨੇ ਹੱਥ ਖੜ੍ਹੇ ਕੀਤੇ ਸੀਗੇ ਕਿ ਬਈ ਭਾਈ ਸਾਹਿਬ ਬੱਗਾ ਸਿੰਘ, ਨਰੇਗਾ 'ਚ ਮੁਸ਼ਕਲਾਂ ਆਉਂਦੀਆਂ, ਪ੍ਰਧਾਨ ਜੀ ਤੁਸੀਂ ਅੱਗੇ ਪੈਰਵਾਈ ਕਰੋ, ਅਸੀਂ ਤੁਹਾਡੇ ਨਾਲ ਆ। ਅੱਜ ਪਛਾਣ ਆ ਗਈ ਆ ਕਿਹੜਾ ਨਾਲ ਆ, ਕਿਹੜਾ ਦੂਰ ਆ। ਤਾਂ ਇਸ ਦੇ ਸਬੰਧ ਵਿੱਚ ਅੱਜ ਅਸੀਂ ਆਪਣੀ ਸਟੇਟਮੈਂਟ ਜਿਹੜੀ ਹੈਗੀ ਆ ਉਹ ਅੰਦਰ ਦਾਇਰ ਹੋ ਗਈ ਆ, ਐਫੀਡੇਵਿਟ, ਗਵਾਹੀ ਸ਼ੁਰੂ ਹੋ ਗਈ ਆ। ਉਹ ਗਵਾਹੀ ਜਿਹੜੀ ਹੈਗੀ ਆ 11 ਤਰੀਕ ਨੂੰ 9ਵੇਂ ਮਹੀਨੇ ਦੀ ਨੂੰ ਸਟੇਟਮੈਂਟ ਜਿਹੜੀ ਹੈਗੀ ਆ ਅਦਾਲਤ ਵਿੱਚ ਦੇਣੀ ਆ। ਨਾਲ ਜਿਹੜੇ ਜਿਹੜੇ ਪਿੰਡਾਂ ਦੀ ਮੁਸ਼ਕਲ ਆ, ਉਹ ਪਿੰਡਾਂ ਦੇ ਵਿੱਚੋਂ ਸਾਰਿਆਂ ਨੂੰ ਬੇਨਤੀ ਆ ਕਿ ਵਿਦ ਸਬੂਤ ਗੱਲ ਕਰਨੀ ਆ। ਜੇ ਕਿਸੇ ਨੇ ਮੰਗ ਪੱਤਰ ਦਿੱਤਾ, ਉਹਦੀ ਮੰਗ ਪੱਤਰ ਦੀ ਫੋਟੋ ਕਾਪੀ ਨਾਲ ਲੈ ਕੇ ਆਣੀ ਆ, ਉਹਦੇ ਤੇ ਤਰੀਕ ਸ਼ੋਅ ਹੁੰਦੀ ਹੋਵੇ। ਦੂਸਰੇ ਨੰਬਰ ਤੇ ਕਿ ਜੇ ਕਿਸੇ ਦੇ ਮਸਤੌਲ ਜ਼ੀਰੋ 'ਚ ਪਾਇਆ, ਉਹ ਮਸਤੌਲ ਦੀ ਫੋਟੋ ਕਾਪੀ ਨਾਲ ਜ਼ਰੂਰ ਹੋਣੀ ਚਾਹੀਦੀ ਆ। ਤੀਸਰੇ ਨੰਬਰ ਤੇ ਕਿ ਜੇ ਮਸਤੌਲ ਲਾਇਆ, ਉਹਦੀ ਫੋਟੋ ਕਾਪੀ ਸਾਡੇ ਕੋਲੇ ਹੈਗੀ ਆ, ਪੈਸੇ ਨਹੀਂ ਮਿਲੇ, ਉਹਦੀ ਕਾਪੀ ਜ਼ਰੂਰ ਹੋਣੀ ਚਾਹੀਦੀ ਆ। ਕਹਿਣ ਦਾ ਮਤਲਬ ਆ ਵੀ ਜਿਹਨੇ ਅਗਵਾਈ ਦੇਣੀ ਆ, ਉਹ ਪ੍ਰੂਫ ਲਿਖਤੀ ਲੈ ਕੇ ਆਵੇ। ਐਵੇਂ ਨਹੀਂ ਹੈ ਕਿ ਵੀਨਾ ਵਾਂਗੂ ਆ ਕੇ ਖੜ੍ਹ ਗਏ, ਮੈਂ ਜੀ ਕੰਮ ਕੀਤਾ, ਮੇਰੇ ਪੈਸੇ ਨਹੀਂ ਆਏ। ਵੀਨਾ ਨੂੰ ਮੈਂ ਤਾਂ ਕਿਹਾ ਇਹ ਮੇਰੀ ਭੈਣ ਆ, ਲੇਕਿਨ ਇਹਦੇ ਕੋਲੇ ਪ੍ਰੂਫ ਬਹੁਤ ਠੋਸ ਨੇ, ਇਹਦੇ ਕੋਲੇ ਠੋਸ ਨੇ। ਲੋਕਪਾਲ 'ਚ ਅਸੀਂ ਕੇਸ ਵੀ ਲਾਇਆ ਤੇ ਲੋਕਪਾਲ ਨੇ ਫਿਰ ਵੀ ਇਹਨੂੰ ਇਨਸਾਫ ਨਹੀਂ ਦਿੱਤਾ। ਲੇਕਿਨ ਇਹਦੀ ਇੱਕ ਹੀ ਗੱਲ ਸੀਗੀ ਕਿ ਮੈਂ ਕੇਸ ਵਾਪਸ ਨਹੀਂ ਲੈਣਾ। ਲੋਕਪਾਲ ਨੇ ਫਿਰ ਵੀ ਕੇਸ ਵਾਪਸ ਲੈ ਲਿਆ। ਅੱਜ ਸਾਨੂੰ ਦੁਬਾਰਾ ਅਦਾਲਤ ਵਿੱਚ ਜਾਣ ਦੀ ਲੋੜ ਪੈ ਗਈ। ਤਾਂ ਮੈਂ ਬੇਨਤੀ ਕਰੂੰਗਾ ਕਿ ਕਿਹੜੇ ਕਿਹੜੇ ਬੰਦਿਆਂ ਨਾਲ ਕੀ ਕੀ ਹਾਦਸਾ ਹੋ ਰਿਹਾ, ਉਹਦੇ ਬਾਰੇ ਜਾਣਕਾਰੀ ਦੇਣਗੇ। ਸਭ ਤੋਂ ਪਹਿਲਾਂ ਸਾਡੇ ਹੀਰਾ ਸਿੰਘ ਜੀ ਬਾਈ ਇਹ ਬੋਲਣਗੇ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਮੇਰੇ ਸਤਿਕਾਰਯੋਗ ਭੈਣਾਂ ਅਤੇ ਵੀਰਾਂ ਨੂੰ ਤੇ ਸਰਦਾਰ ਬੱਗਾ ਸਿੰਘ ਪੰਜਾਬ ਪ੍ਰਧਾਨ ਜੀ, ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਸਾਡੇ ਲਈ ਸੰਘਰਸ਼ ਕਰ ਰਹੇ ਨੇ ਅਤੇ ਅਦਾਲਤਾਂ ਵਿੱਚ ਰੁਲ ਰਹੇ ਨੇ। ਤੇ ਸਾਡਾ ਫਰਜ਼ ਬਣਦਾ ਸਾਰਿਆਂ ਦਾ ਕਿ ਸਾਥ ਦਈਏ ਤੇ ਆਪਣੇ ਇਨਸਾਫ ਲਈਏ। ਤਾਂ ਸਾਡੀਆਂ ਮੁਸ਼ਕਲਾਂ ਇਹ ਆ ਜੀ, ਜਦੋਂ ਅਸੀਂ ਜਾਂਦੇ ਜੀ ਬਲਾਕਾਂ ਦੇ ਵਿੱਚ ਤਾਂ ਸਾਨੂੰ ਕਿਹਾ ਜਾਂਦਾ ਕਿ ਕੱਲ੍ਹ ਨੂੰ ਆ ਜਾਇਓ, ਪਰਸੋਂ ਆ ਜਾਇਓ, ਅਜੇ ਅਫਸਰ ਬਹਿੰਦੇ ਨਹੀਂ ਜੀ। ਤੇ ਜੇਕਰ ਦੂਸਰੇ ਬੰਨੇ ਦੇਖੀਏ ਜੀ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਮਸਟਰੋਲ ਨਿਕਲ ਵੀ ਰਹੇ ਆ ਅਤੇ ਮਸਟਰੋਲ ਜਮ੍ਹਾਂ ਵੀ ਹੋ ਰਹੇ ਆ, ਆਨਲਾਈਨ ਵੀ ਹੋ ਰਹੇ ਆ ਜੀ। ਤੇ ਸਾਨੂੰ ਜੇਕਰ ਸਾਡਾ ਕੰਮ ਕੱਢਿਆ ਗਿਆ 3 ਮਹੀਨਿਆਂ ਦੇ ਵਿੱਚ ਇੱਕ 7 ਦਿਨ ਦਾ ਮਸਟਰੋਲ, ਉਹਦੇ ਵਿੱਚ ਵੀ ਸਾਨੂੰ ਧਮਕੀ ਦਿੱਤੀ ਗਈ ਕਿ ਕੰਮ ਬੰਦ ਕਰ ਦਿਓ। ਖੁਦ ਹੀ ਸਾਡੇ ਗ੍ਰਾਮ ਸੇਵਕ ਵੱਲੋਂ ਕਿ ਕੰਮ ਬੰਦ ਕਰ ਦਿਓ, ਤੁਹਾਡਾ ਮਸਟਰੋਲ ਜ਼ੀਰੋ ਵਿੱਚ ਪਾਇਆ ਜਾਊਗਾ। ਤਾਂ ਹੁਣ ਵੀ ਸਾਨੂੰ ਮੁਸ਼ਕਲਾਂ ਬਹੁਤ ਆ ਰਹੀਆਂ। ਸਾਡੇ ਨਾਲ ਪ੍ਰਧਾਨ ਜੀ ਨੇ ਧਰਨਾ ਲਵਾਇਆ ਸੀਗਾ ਜੀਰੇ, ਉਹਦੇ ਸਾਨੂੰ BDO ਜੀ ਨੇ ਇਹ ਗੱਲ ਕਹੀ ਸੀਗੀ ਕਿ ਕੋਈ ਗੱਲ ਨਹੀਂ, 2-4 ਦਿਨ ਦੇ ਵਿੱਚ ਤੁਹਾਡਾ ਕੋਈ ਹੱਲ ਕਰ ਦਿਆਂਗੇ। 31 ਤਰੀਕ ਦਾ ਸਾਡੇ ਨਾਲ ਵਾਅਦਾ ਕੀਤਾ ਸੀ, 31 ਤਰੀਕ ਨੂੰ, ਤੇ ਅੱਜ 23 ਤਰੀਕ ਹੋ ਚੱਲੀ 8ਵੇਂ ਮਹੀਨੇ ਦੀ, ਹਜੇ ਤੱਕ ਸਾਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ ਬਲਾਕ ਜੀਰਾ ਵੱਲੋਂ। ਸਾਨੂੰ ਹਜੇ ਵੀ ਜਦੋਂ ਫੋਨ ਲਾਈਦਾ ਉਦੋਂ ਕਹਿ ਦਿੰਦੇ ਆ ਕੋਈ ਗੱਲ ਨਹੀਂ, ਬਸ ਇੱਕ ਅੱਧੇ ਦਿਨ 'ਚ ਕੱਢ ਦਿਆਂਗੇ। ਤੇ ਕਈ ਵਾਰ ਕਹਿ ਦਿੰਦੇ ਆ ਕਿ ਤੁਸੀਂ ਆਪਦੇ MLA ਤੋਂ ਫੋਨ ਕਰਵਾਓ ਜਾਂ ਆਪਦੇ ਪਿੰਡ ਦੇ ਆਗੂ ਤੋਂ ਫੋਨ ਕਰਵਾਓ। ਇਹ ਸਾਡੀਆਂ ਮੁਸ਼ਕਲਾਂ ਜੀ। ਜੈ ਭੀਮ, ਜੈ ਭਾਰਤ।
ਹਾਂਜੀ।
ਜੈ ਭੀਮ, ਜੈ ਭਾਰਤ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਬਲਾਕ ਜੀਰਾ ਸਨੇਰ ਪਿੰਡ ਤੋਂ, ਤੇ ਅਸੀਂ ਮੰਗ ਪੱਤਰ ਦਿੱਤਾ ਸੀ ਜੀ। ਤੇ ਮੰਗ ਪੱਤਰ ਮੁਲਾਜ਼ਮਾਂ ਨੇ ਪਤਾ ਸਾਨੂੰ ਕੀ ਜਵਾਬ ਦਿੱਤਾ? ਉਹਨਾਂ ਦੇ ਜਿੰਨਾ ਚਿਰ ਸਰਪੰਚ ਨਹੀਂ ਬਣਦਾ, ਓਨਾ ਚਿਰ ਅਸੀਂ ਕੰਮ ਨਹੀਂ ਦੇ ਸਕਦੇ। ਅਸੀਂ ਉਹਨਾਂ ਨੂੰ ਇਹ ਗੱਲ ਕੀਤੀ ਸੀ, ਉਹਨਾਂ ਦੇ ਵੀ ਨਹੀਂ, ਜਿੱਥੇ ਮਰਜ਼ੀ ਜਾ ਵੜੋ, ਅਸੀਂ ਓਨਾ ਚਿਰ ਕੰਮ ਨਹੀਂ ਦੇ ਸਕਦੇ ਜਿੰਨਾ ਚਿਰ ਸਰਪੰਚ ਨਹੀਂ ਬਣਦਾ। ਤੇ ਸਾਡੀ ਖਾਤਰ ਪ੍ਰਧਾਨ ਬੱਗਾ ਸਿੰਘ ਜੀ ਫਿਰੋਜ਼ਪੁਰ ਇਹ ਬਹੁਤ ਕੋਸ਼ਟ ਕਰਦੇ ਆ, ਪਰ ਮੁਲਾਜ਼ਮ ਜਿਹੜੇ ਉਹ ਵੀ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਵੀ ਅਸੀਂ ਕੰਮ ਜੇ ਦੇਣਾ ਤਾਂ ਸਰਪੰਚਾਂ ਰਾਹੀਂ ਦੇਣਾ ਤੇ ਅਸੀਂ ਤੁਹਾਨੂੰ ਨਹੀਂ ਕੰਮ ਦੇ ਸਕਦੇ।
ਹਾਂਜੀ ਵੀਰਪਾਲ।
ਜੈ ਭੀਮ, ਜੈ ਭਾਰਤ। ਨਮਸਕਾਰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ 4 ਮਹੀਨੇ ਹੋ ਗਏ ਆ, ਮੈਂ ਕੰਮ ਲੈਣ ਵਾਸਤੇ ਆ ਰਹੀ ਹਾਂ, ਮੈਨੂੰ ਕੰਮ ਨਹੀਂ ਦੇ ਰਹੇ। ਅੱਜ ਨਹੀਂ ਸਵੇਰ ਤਿੰਨ ਮਸਟੋਲ ਮੇਰੇ ਨਾਲ ਜ਼ੀਰੋ ਚ ਪਾਤੇ ਆ ਤੇ ਸਾਲ ਹੋ ਗਿਆ ਕਾਰਡ ਦਿੱਤਿਆਂ ਨੂੰ, ਕੋਈ ਕਾਰਡ ਨਹੀਂ ਬਣਾ ਰਿਹਾ।
ਕੋਈ ਗੱਲ। ਹਾਂਜੀ, ਤੁਸੀਂ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੇ ਰਹਿਣ ਵਾਲੀ ਹਾਂ, ਜ਼ਿਲ੍ਹਾ ਪ੍ਰਧਾਨ। ਜਦੋਂ ਅਸੀਂ ਜਾਂਦੇ ਹਾਂ, ਸਾਨੂੰ ਕਹਿੰਦੇ ਨੇ ਪਿੰਡ ਦਾ ਕੰਮ ਨਹੀਂ ਪਾਸ। ਦੋ ਮਸਟੋਲ ਤੇ ਪਿੰਡ ਦੇ ਲੱਗ ਚੁੱਕੇ ਨੇ। ਜੇ ਵਰਕਰ ਬਾਕੀ ਪਿੰਡਾਂ ਦੇ ਬੱਗਾ ਸਿੰਘ ਤੇ ਜੁੜੇ ਹੋਏ ਵਰਕਰ ਨੇ, ਉਹਨਾਂ ਨੂੰ ਕਹਿ ਦਿੰਦੇ ਨੇ ਐਮਐਲਏ ਕੋਲ ਜਾਓ, ਸਾਡੇ ਕੋਲ ਕੰਮ ਨਹੀਂ ਹੈਗਾ। ਜਿਹੜੇ ਐਮਐਲਏ ਦੇ ਬੰਦੇ ਜੁੜ ਚੁੱਕੇ ਨੇ, ਸਾਡੇ ਚ ਨਿਖੜ ਤੋਂ ਉੱਧਰ ਉਹਨਾਂ ਦਾ ਕੰਮ ਕੱਢੀ ਜਾ ਰਹੇ ਨੇ। ਸਾਡੇ ਬੰਦਿਆਂ ਨੂੰ 3-4 ਮਹੀਨੇ ਹੋ ਗਏ ਲਗਾਤਾਰ ਗੇੜੇ ਲਾਉਂਦਿਆਂ ਨੂੰ। ਨਿਸ਼ਾਨ ਸਿੰਘ ਇਹੀ ਕਹਿੰਦਾ, ਨਿਸ਼ਾਨ ਸਿੰਘ ਸੀਓ, ਕਿ ਤੁਸੀਂ ਉੱਥੇ ਜਾਓ, ਪਾਸ ਕਰਾਓ, ਅਸੀਂ ਫੇਰ ਕੰਮ ਦਿਆਂਗੇ। ਪਾਸ ਜਿੰਨਾ ਚਿਰ ਨਹੀਂ ਹੋਏਗਾ, ਤੁਹਾਨੂੰ ਕੰਮ ਨਹੀਂ ਦਿੱਤਾ ਜਾਏਗਾ। ਅਸੀਂ ਇਹੀ ਆਹਨੇ ਹਾਂ ਵੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਨੂੰ ਕੰਮ ਦਿੱਤਾ ਜਾਵੇ। ਅਸੀਂ ਸੰਘਰਸ਼ ਵੀ ਕਰਾਂਗੇ, ਧਰਨਾ ਵੀ ਲਾਵਾਂਗੇ, ਬਹੁਤ ਵੱਡਾ ਸੰਘਰਸ਼ ਕਰਾਂਗੇ। ਜੇ ਸਾਨੂੰ ਕੰਮ ਨਾ ਦੇਣਗੇ, ਫਿਰ ਕਹਿਣਗੇ ਸਾਡੇ ਅੱਗੋਂ, ਫਿਰ ਤਵੇ ਲਾਉਂਦੇ ਆ, ਸਾਡੇ ਅੱਗੋਂ ਬੋਲਦੇ ਆ, ਬੋਲਣ ਮਜਬੂਰ ਕਰਦੇ ਆ, ਅਸੀਂ ਫਿਰ ਹੀ ਬੋਲਦੇ ਆ। ਅਸੀਂ ਪਰਸੋਂ ਗਈ ਸਾਂ ਮੈਂ ਤਾਂ, ਅਜੇ ਵੀ ਫਿਰ ਵੀ ਆਂਹਦੇ ਨੇ ਕੰਮ ਨਹੀਂ ਹੈਗਾ। ਬਰਮਾ ਦੇ ਕੰਮ ਬੰਦ ਕੇ ਕਰ ਦਿੱਤੇ ਨੇ, ਚੋਰਾਂ ਨੂੰ ਕੱਢ ਕੇ ਬਰਮਾ ਦੇ ਕੰਮ ਦਿੱਤੀ ਜਾਂਦੇ ਆ। ਸਾਡੇ ਵਰਕਰ ਜਾਂਦੇ ਨੇ, ਉਹਨਾਂ ਨੂੰ ਜਵਾਬ ਦੇ ਦੇ ਘਰਾਂ ਨੂੰ ਤੋਰ ਦਿੰਦੇ ਨੇ, ਤੁਹਾਡਾ ਕੰਮ ਨਹੀਂ ਹੈਗਾ, ਤੁਸੀਂ ਜਾਓ। ਜੈ ਭੀਮ, ਜੈ ਭਾਰਤ।
ਹਾਂ ਮੀਨਾ।
ਸਾਨੂੰ ਲੋਕ ਜੈ ਭੀਮ, ਜੈ ਭਾਰਤ। ਸਾਨੂੰ ਲੋਕਪਾਲ ਨੇ ਬਹੁਤ ਮਜਬੂਰ ਕੀਤਾ ਬੋਲਣ ਵਾਸਤੇ। ਸਾਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ, ਕਹਿੰਦਾ ਪੈਸੇ ਲੈ ਲਾ, ਰਾਜੀਨਾਮਾ ਕਰ ਲਾ, ਪੈਸੇ ਲੈ ਲਾ, ਰਾਜੀਨਾਮਾ ਕਰ ਲਾ। ਫਿਰ ਉਦੋਂ ਦੂਜੀ ਤਰੀਕ ਨੂੰ ਪੈਸੇ ਲੈ ਲਾ, ਰਾਜੀਨਾਮਾ ਕਰ ਲਾ। ਫਿਰ ਅਸੀਂ ਰਾਜੀਨਾਮਾ ਨਹੀਂ ਕੀਤਾ। ਫਿਰ ਸਾਨੂੰ ਕਹਿੰਦਾ ਮੈਂ ਨੌਕਰੀ ਨੌਕਰੀ ਸਾਰੀ ਖਤਮ ਕਰ ਦਿੰਦਾ। ਅਸੀਂ ਕਿਹਾ, ਸਰ, ਤੁਸੀਂ ਸਾਨੂੰ ਧਮਕੀਆਂ ਦਿੰਦੇ ਜੇ। ਕਹਿੰਦਾ, ਨਹੀਂ, ਤੂੰ ਸਾਨੂੰ ਧਮਕੀਆਂ ਦਿੰਦੀ। ਫਿਰ ਵੀ ਸਾਨੂੰ ਇਹਨਾਂ ਨੇ ਬਣਨ ਵਾਲੇ ਪੈਸੇ ਸਾਡੇ ਨਹੀਂ ਦਿੱਤੇ। ਫਿਰ ਸਾਨੂੰ ਕਹਿੰਦੇ ਨੇ ਤੁਸੀਂ ਐਮਐਲਏ ਦੀ ਕੋਠੀ ਜਾਓ, ਉੱਥੋਂ ਸਾਈਨ ਕਰਾਓ। ਉੱਥੋਂ ਅਸੀਂ ਸਾਈਨ ਕਰਾਉਣ ਗਏ ਉਹਨਾਂ ਦੀ ਕੋਠੀ ਦੇ ਵਿੱਚ, ਐਮਐਲਏ ਸਾਹਿਬ ਦੀ ਕੋਠੀ 'ਚ ਗਏ ਸੀ। ਇਹਨਾਂ ਨੇ ਸਾਨੂੰ ਪਾਣੀ ਵੀ ਨਹੀਂ ਪੁੱਛਿਆ। ਇਹਨਾਂ ਨੇ ਸਾਨੂੰ ਪਾਣੀ ਵੀ ਘੁੱਟ ਸਾਡੇ ਨਸੀਬ ਨਹੀਂ ਹੋਇਆ ਇਹਨਾਂ ਦੇ ਦਫ਼ਤਰ ਦੇ ਵਿੱਚੋਂ। ਜਦੋਂ ਸਾਡੇ ਪਿੰਡ ਗਏ, ਇਹਨਾਂ ਨੇ ਸਾਨੂੰ ਬਹੁਤ ਸਾਰੀਆਂ ਸਾਨੂੰ ਇਹਨਾਂ ਨੇ ਸਹੂਲਤਾਂ ਲਈ ਸਾਨੂੰ ਇਹਨਾਂ ਨੇ ਝੂਠ ਬੋਲੇ। ਕਹਿੰਦੇ ਅਸੀਂ ਤੁਹਾਨੂੰ ਸਕੂਲ ਬਣਾ ਕੇ ਦਿਆਂਗੇ, ਫਿਰ ਤੁਹਾਨੂੰ ਅਸੀਂ ਪਾਰਕ ਬਣਾ ਕੇ ਦਿਆਂਗੇ, ਉੱਥੇ ਤੁਹਾਨੂੰ ਅਸੀਂ ਹਸਪੀਟਲ ਬਣਾ ਕੇ ਦਿਆਂਗੇ, ਅਸੀਂ ਇੱਥੇ ਹੀ ਰਾਤ ਰਵਾਂ ਕਰਾਂਗੇ, ਉਹਦੇ 'ਚ ਅਸੀਂ ਘੁੰਮਾਂ ਫਿਰਾਂ ਕਰਾਂਗੇ।
ਉਹਦੇ ਵਿੱਚ ਸਾਨੂੰ ਪਾਣੀ ਨਸੀਬ ਵੀ ਇਹਨਾਂ ਦੇ ਦਫ਼ਤਰ ਦੇ ਵਿੱਚੋਂ ਨਹੀਂ ਹੋਇਆ।
ਵੀਨਾ, ਮੈਂ ਤੇਰੀ ਗੱਲ ਪੂਰੀ ਕਰਦਾ, ਮੈਂ ਤੇਰੀ ਗੱਲ ਪੂਰੀ ਕਰਦਾ।
ਬਹੁਤ ਮਜਬੂਰ।
ਪਿੰਡ ਪੱਲੇ ਮੇਘੇ ਤੋਂ ਅਨਪੜ੍ਹਤਾ ਦੀ ਤੇ ਗਰੀਬੀ ਦੀ ਸਤਾਈ ਹੋਈ ਬੋਲ ਰਹੀ ਆ, ਲੇਕਿਨ ਇਹਨਾਂ ਦੀ ਗੱਲ ਮੈਂ ਪੂਰੀ ਕਰਨੀ ਆ ਕਿ ਕਾਫੀ ਲੰਮੇ ਸਮੇਂ ਤੋਂ ਕੰਮ ਮਨਰੇਗਾ ਦਾ ਲੈਣਾ ਜਿਹੜਾ ਹੈਗਾ ਸ਼ੁਰੂਆਤ ਕੀਤਾ, ਲੇਕਿਨ 50-50, 60-60 ਗੇੜੇ ਮਾਰ ਕੇ ਇਹਨਾਂ ਨੂੰ ਕੰਮ ਮਿਲਦਾ। ਜੇ ਕੰਮ ਦੇ ਦਿੰਦਾ ਤੇ ਸਿਆਸੀ ਲੋਕ ਕੀ ਕਹਿੰਦੇ ਆ ਕਿ ਇਹਨਾਂ ਦੇ ਪੈਸੇ ਨਾ ਪਾਓ। ਕੁਝ ਮਸਟੋਲਾਂ ਦੇ ਵਿੱਚ ਪੈਸੇ ਨਹੀਂ ਪਏ, ਉਸ ਦੇ ਸੰਬੰਧ ਚ ਲੋਕਪਾਲ ਕੋਲੇ ਗਏ ਆ, ਫਿਰ ਵੀ ਇਹਨਾਂ ਦੇ ਜਿੰਨੇ ਪੈਸੇ ਬਣਦੇ ਸੀ ਨਹੀਂ ਬਣੇ। ਇਵੇਂ ਗੱਲ ਆ?
ਹਾਂਜੀ, ਹਾਂਜੀ।
ਫਿਰ ਹੋਰ ਵੀ ਮੰਗ ਕਰਦੇ ਆ, ਨਾਲ ਕਿਤੇ ਲੋਕਪਾਲ ਵੱਲੋਂ ਡਰਾਇਆ ਧਮਕਾਇਆ ਜਾਂਦਾ ਸੀਗਾ ਕਿ ਤੂੰ ਪੈਸੇ ਲੈ ਲਾ, ਰਾਜੀਨਾਮਾ ਕਰ ਲਾ। ਇਹਨੇ ਆਪਣੇ ਮਾਨ ਤੇ ਬਿਲਕੁਲ ਠੀਕ ਖੜੀ ਹੈ, ਤਾਂ ਹੀ ਅੱਜ ਅਦਾਲਤ ਦੇ ਵਿੱਚ ਇਹਨਾਂ ਨੂੰ ਬੁਲਾਇਆ। ਇਸ ਲਈ ਕਿ ਵੀਨਾ ਰਾਣੀ, ਮੇਰਾ ਭਰੋਸਾ ਹੈ ਕਿ ਸਾਥ ਜਿਹੜੇ ਦੋ ਲੋਕ ਮੁੱਠੀ ਭਰ ਦੇ ਰਹੇ ਨੇ, ਉਹ ਮਜ਼ਬੂਤ ਆਪਣਾ ਮਾਣ ਮਜ਼ਬੂਤ ਕਰਕੇ ਸਾਥ ਦੇਣ ਔਰ ਆਉਣ ਵਾਲੇ ਥੋੜੇ ਸਮੇਂ 'ਚ ਵੱਟ ਕੱਢ ਦਿਆਂਗੇ। ਤਾਂ ਮੇਰਾ ਬਾਈ ਹੀਰਾ ਸਿੰਘ ਜੀ ਇਹ ਕੁਝ ਵਿਸ਼ੇਸ਼ ਤੌਰ ਤੇ ਗੱਲ ਦੱਸਣੀ ਚਾਹੁੰਦੇ ਆ ਕਿ ਇਹਨਾਂ ਨਾਲ ਇੱਕ ਹਾਦਸਾ ਹੋਇਆ, ਉਸ ਬਾਰੇ ਜਾਣਕਾਰੀ ਦੇਣਗੇ।
ਮੈਂ ਜੀ ਹੀਰਾ ਸਿੰਘ, ਪਿੰਡ ਪੜਾਣਾ, ਬਲਾਕ ਜੀਰਾ ਦਾ ਸਰਕਲ ਪ੍ਰਧਾਨ ਹੋਣ ਦੇ ਨਾਤੇ ਮੇਰੇ ਪਿੰਡ ਜੀ 9 ਜੁਲਾਈ ਨੂੰ ਸੁਖਦੇਵ ਸਿੰਘ ਸਨ ਆਫ ਮੁਖਤਿਆਰ ਸਿੰਘ, ਉਹਨਾਂ ਦਾ ਜੀ ਸੜਕ ਹਾਦਸੇ ਦੇ ਵਿੱਚ ਉਹਦਾ ਜਾਣੀ ਕਿ ਐਕਸੀਡੈਂਟ ਹੋਣ ਦੇ ਨਾਲ ਮੌਤ ਹੋ ਗਈ ਜੀ। ਹਾਜ਼ਰੀ ਪਵਾ ਕੇ ਆਪਣੇ ਕੰਮ ਤੇ ਲੱਗੇ ਸੀਗੇ ਜੀ ਰੋਡ ਦੇ ਉੱਪਰ, ਤਾਂ ਉਹਨਾਂ ਦੀ ਮੌਤ ਹੋ ਗਈ ਜੀ। ਅਸੀਂ ਉਹਦੇ ਇਨਸਾਫ ਦੀ ਗੱਲ ਕੀਤੀ ਜੀ। ਸਾਡੇ ਪ੍ਰਧਾਨ ਜੀ ਨੇ ਜੀਰੇ ਵੀ ਬਲਾਕ ਦੇ ਵਿੱਚ ਇਹ ਆਵਾਜ਼ ਉਠਾਈ ਸੀ, ਅਸੀਂ ਉੱਥੇ ਸੰਘਰਸ਼ ਕੀਤਾ ਸੀ। ਸਾਨੂੰ ਬੀਡੀਓ ਸਾਹਿਬ ਨੇ ਭਰੋਸਾ ਦਵਾਇਆ ਸੀਗਾ ਕਿ ਅਸੀਂ ਤੁਹਾਡੀ ਇਹ ਅੱਗੇ ਵਧਾਵਾਂਗੇ ਜੀ, ਜੋ ਤੁਹਾਡੇ ਬਣਦਾ ਮੈਟਰ ਦਵਾਵਾਂਗੇ ਤੁਹਾਨੂੰ ਜੀ, ਜੋ ਇਹਦਾ ਬਣਦੀ ਹੈ ਜੀ ਸਹਾਇਤਾ ਸੈਂਟਰ ਸਰਕਾਰ ਤੋਂ। ਪਰ ਹਜੇ ਤੱਕ ਕੋਈ ਵੀ ਗੱਲ ਕਿਸੇ ਸਿਰੇ ਨਹੀਂ ਲੱਗੀ ਜੀ। ਇਸ ਕਰਕੇ ਅਸੀਂ ਮਾਣਯੋਗ ਅਦਾਲਤ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਸਾਡੀ ਇਹ ਜਿਹੜੀ ਆ ਪ੍ਰਧਾਨ ਸਾਹਿਬ ਨੇ ਅੱਗੇ ਗੱਲ ਤੋਰੀ ਹੈ ਜੀ, ਇਹਨੂੰ ਗੌਰ ਨਾ ਕੀਤਾ, ਇਹਦੇ ਤੇ ਗੌਰ ਕੀਤਾ ਜਾਵੇ, ਇਹ ਤੇ ਧਿਆਨ ਦਿੱਤਾ ਜਾਵੇ ਜੀ।
ਆਗੂ ਸਾਥੀਆਂ ਨੂੰ ਬੇਨਤੀ ਆ ਕਿ ਥੋੜੇ ਦਿਨਾਂ ਨੂੰ ਇੱਕ ਮੀਟਿੰਗ ਰੱਖਣੀ ਆ। ਉਸ ਮੀਟਿੰਗ 'ਚ ਆਪਣੇ ਪ੍ਰੂਫ ਜਿਹੜੇ ਹੈਗੇ ਆ ਇਕੱਠੇ ਕਰਕੇ ਫੋਟੋ ਕਾਪੀ ਨਾਲ ਲੈ ਕੇ ਆਉਣ, ਤਾਂ ਉਹ ਮੀਟਿੰਗ ਇੱਕ ਜ਼ਿਲ੍ਹਾ ਵਾਈਜ਼ ਜਿਹੜੀ ਹੈਗੀ ਆ ਆਗੂਆਂ ਦੀ ਹੋਏਗੀ। ਕੀ ਕੀ ਸਮੱਸਿਆ ਆਂਦੀ ਆ, ਉਸ ਦੇ ਸੰਬੰਧ ਵਿੱਚ ਅਗਲਾ ਜਿਹੜਾ ਤਰੀਕ ਤੋਂ ਪਹਿਲਾਂ ਪਹਿਲਾਂ ਡਾਟਾ ਇਕੱਠਾ ਕਰ ਸਕੀਏ। ਮੈਨੂੰ ਆਸ ਆ ਕਿ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ, ਜਿਨ੍ਹਾਂ ਨੇ ਆਪਣੇ ਹੱਕ ਲਾਗੂ ਕਰਨੇ ਆ, ਉਹ ਨਾਲ ਸਾਥ ਜ਼ਰੂਰ ਦੇਣਗੇ। ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।